ਅੱਗੇ ਵਾਰ-ਵਾਰ ਗੱਲ ਕਹਿਣਾ ਹੁੰਦਾ ਸੁਖਮ ਸਾਹਿਬ ਕਿ ਸਾਡੀ ਐਡੀ ਮਾੜੀ ਕਿਸਮਤ ਆ ਕਿ ਸਾਨੂੰ ਇੱਕ ਸੌ ਸਤਾਰਾਂ ਏ
ਹੂੰ। ਹੂੰ।
ਤੇ ਵੀਹ ਕੁ ਮੈਂਬਰ ਪਾਰਲੀਮੈਂਟ, ਕਿੰਨੇ ਹੋ ਗਏ? ਇੱਕ ਸੌ ਸੈਂਤੀ, ਤੇ ਬਾਈ ਤੇਈ ਸਾਨੂੰ ਐਸ ਐਸ ਪੀ, ਬਾਈ ਤੇਈ ਸਾਨੂੰ ਡੀ ਸੀ।
ਹੂੰ। ਜੀ।
ਇਹ ਨਹੀਂ ਸਿਰੇ ਦੇ ਮਿਲਦੇ, ਜਿੱਦਣ ਇਹ ਮਿਲ ਜਾਣ ਐਨ ਗੱਲਾਂ ਟਿਕਾਣੇ ਲੱਗ ਜਾਣਗੀਆਂ।
<laughs> ਬਿਲਕੁਲ।
ਆ ਇੰਨੇ ਕੁ ਬੰਦੇ ਸਾਨੂੰ ਚਾਹੀਦੇ ਜੇ, ਆ ਡੇਢ ਸੌ ਦੋ ਸੌ ਬੰਦੇ ਜਿੱਦਣ ਮੱਤ ਮਿਲੀ ਵਾਲੇ ਹੋ ਗਏ, ਵਿਜ਼ਡਮ ਵਾਲੇ ਹੋ ਗਏ, ਜੁਰਤ ਵਾਲੇ ਹੋ ਗਏ, ਲੋਕ ਪੱਖੀ ਹੋ ਗਏ, ਆਪੋ ਆਪਣੀ ਜ਼ਿੰਮੇਵਾਰੀ ਆਜ਼ਾਦਾਨਾ ਢੰਗ ਨਾਲ ਨਿਭਾਉਣ ਵਾਲੇ ਹੋ ਗਏ, ਤੇ ਗੱਲ ਅੜੂਗੀ ਕਿਹੜੀ ਦੱਸੋ?
ਐਡਾ ਐਡਾ ਵੱਡਾ ਸੂਬਾ ਹੈ ਤੇ ਡੇਢ ਸੌ ਦੋ ਸੌ ਬੰਦਾ ਚਾਹੀਦਾ ਬਸ। ਜੀ। ਹੂੰ। ਜੀ ਜੀ। ਹੂੰ।
ਐਮ ਐਲ ਏ ਹੋ ਗਏ, ਐਮ ਪੀ ਹੋ ਗਏ, ਐਸ ਐਸ ਪੀ ਹੋ ਗਏ, ਡੀ ਸੀ ਹੋ ਗਏ, ਹੋਰ ਕੀ ਹੁੰਦਾ ਜ਼ਿਲ੍ਹਿਆਂ 'ਚ ਦੱਸੋ ਮੈਨੂੰ?
ਜੀ ਜੀ। ਬਿਲਕੁਲ ਬਿਲਕੁਲ। ਹੂੰ।
ਹਲਕਿਆਂ 'ਚ ਹੋਰ ਕੀ ਹੁੰਦਾ? ਤੇ ਜਦੋਂ ਸਾਨੂੰ ਇਸ ਤਰ੍ਹਾਂ ਦੇ ਨੁਮਾਇੰਦੇ ਟੱਕਰਦੇ ਆ, ਉਹ ਆਂਦੇ ਯੁੱਗ ਨੂੰ ਯੁੱਗ ਟੱਕਰਿਆ, ਅਸੀਂ ਵੀ ਉਹੋ ਜਿਹੇ ਆ, ਗਾਂਹ ਉਹ ਉਹੋ ਜਿਹੇ ਆ, ਉਹ ਇੱਥੋਂ ਜਿੱਤ ਜਾਂਦੇ ਆ।
ਹੂੰ। ਸਹੀ ਗੱਲ ਹੈ।
ਤੇ ਤੁਸੀਂ ਦੇਖ ਲਓ ਕਿ ਮਤਲਬ ਪੰਜ ਸਾਲਾਂ ਦੇ ਵਿੱਚ ਉਹ ਚੰਡੀਗੜ੍ਹ ਕਿੰਨਾ ਰਹਿੰਦੇ ਆ ਤੇ ਹਲਕੇ 'ਚ ਕਿੰਨਾ ਰਹਿੰਦੇ ਆ।
ਹੂੰ। ਹਲਕੇ 'ਚ ਕਿੰਨਾ ਰਹਿੰਦੇ, ਬਿਲਕੁਲ।